ਹਾਂਜੀ, ਸਾਰਿਆਂ ਨੂੰ ਪਤਾ ਆ ਵੀ ਲਗਭਗ ਜਿਹੜੇ ਪਿੰਡ ਦੇ ਵਿੱਚ ਕਾਫੀ ਜਿਹੜੇ ਮਾਲੀ ਨੇ ਮਾਲ ਚਾਰ ਰਹੇ ਨੇ, ਉਹਨਾਂ ਦੇ ਮਾਲ ਪਸ਼ੂ ਦਾ ਨੁਕਸਾਨ ਹੋ ਰਿਹਾ। ਅੱਜ ਆਪਾਂ ਖੜ੍ਹੇ ਆਂਗੇ, ਕੀ ਨਾਮ ਆ ਜੀ ਤੁਹਾਡਾ ਪੱਕਾ? ਮਲਕੀਤ ਸਿੰਘ ਮੁੰਨਾ। ਇਹ ਵੀ ਇਹਨਾਂ ਕੋਲੇ ਵੀ ਇੱਕ ਕਾਫੀ ਮਾਲ ਹੈਗਾ ਗਾ, ਇਹਨਾਂ ਦੇ ਵੀ ਕਾਫੀ ਜਿਹੜਾ ਨੁਕਸਾਨ ਹੋ ਰਿਹਾ। ਅੱਜ ਤੁਹਾਨੂੰ ਦਿਖਾਉਣੇ ਆ ਇੱਕ ਬਹੁਤ ਵੱਡਾ ਉੱਚਾ ਲੰਬਾ ਜਿਹੜਾ ਕੱਦ ਦਾ ਬੱਕਰਾ ਸੀਗਾ, ਵਧੀਆ ਨਸਲ ਦਾ ਬੱਕਰਾ ਸੀ, ਤੇ ਅੱਜ ਦਿਖਾਉਣੇ ਆ ਤੁਹਾਨੂੰ। ਬੜੀ ਦੁੱਖ ਵਾਲੀ ਗੱਲ ਆ ਇਹ, ਕਿਉਂਕਿ ਉਹ ਵਿਚਾਰਾ ਅੱਜ ਪੂਰਾ ਹੋ ਗਿਆ। ਤੇ ਅੱਜ ਤੁਹਾਨੂੰ ਦਿਖਾਉਣੇ ਆ ਤੇ ਨਾਲੇ ਗੱਲਬਾਤ ਕਰਦੇ ਆ, ਕਿਉਂਕਿ ਕਾਰਨ ਇੱਕ ਵੀਰ ਦੇ ਹੋਰ ਵੀ ਆ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋ ਗਿਆ। ਕੱਲ੍ਹ ਆਪਾਂ ਵੀਡੀਓ ਪਾਈ ਸੀਗੀ ਗੁਰਤੇਜ ਸਿੰਘ ਦੇ ਮਾਲ ਦੀ, ਤੁਹਾਨੂੰ ਦਿਖਾਇਆ ਸੀ। ਇਹਨਾਂ ਨੇ ਤਾਂ ਖੁਦ ਆਪਣੇ ਬਾੜੇ ਦੇ ਵਿੱਚ ਹੀ ਜਿਹੜਾ ਮਾਲ ਪਸ਼ੂ ਪੂਰਾ ਹੁੰਦਾ ਸੀਗਾ, ਉਹ ਉਹਨਾਂ ਨੇ ਬਾੜੇ ਦੇ ਵਿੱਚ ਹੀ ਦੱਬਤਾ ਸੀਗਾ। ਤੇ ਉਸ ਤੋਂ ਬਾਅਦ ਹੁਣ ਇਹਨਾਂ ਕੋਲੇ ਵੀ ਵਿਚਾਰਿਆਂ ਕੋਲੇ ਆਪਣੇ ਆਪਦੇ ਘਰੇ ਦੱਬਣ ਨੂੰ ਬਾੜੇ ਦੇ ਵਿੱਚ ਜਗ੍ਹਾ ਨਹੀਂ ਰਹੀ। ਦਿਨੋਂ ਦਿਨ ਕਦੇ ਬੱਕਰੀ ਕਦੇ ਬੱਕਰਾ ਇਹਨਾਂ ਦਾ ਨੁਕਸਾਨ ਹੋ ਰਿਹਾ ਗਾ, ਉਹ ਮਰ ਜਾਂਦੇ ਨੇ, ਕਿਉਂਕਿ ਇੱਕ ਇਹਨਾਂ ਦਾ ਨਿਰਭਰ ਆ ਜਿਹੜਾ ਆਪਣੇ ਮਾਲ ਪਸ਼ੂ ਤੇ ਚਾਰਨ ਤੇ ਆ। ਰੱਬ ਜਾਣੇ ਕੋਈ ਬਿਮਾਰੀ ਆ ਜਾਂ ਕੀ ਕਾਰਨ ਆ, ਹਜੇ ਤੱਕ ਕਿਸੇ ਨੂੰ ਕੁਛ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ। ਕਿਉਂਕਿ ਅੱਜ ਮੈਨੂੰ ਬੁਲਾਇਆ ਜਦੋਂ ਵੀ ਐਂ ਕਰਕੇ ਵੀ ਅੱਜ ਬੱਕਰਾ ਆਪਣਾ ਪੂਰਾ ਹੋ ਗਿਆ, ਤੇ ਮੈਨੂੰ ਬੜਾ ਮਨ ਦੁਖੀ ਹੋਇਆ। ਮੈਂ ਖੁਦ ਆਪ ਬਿਮਾਰ ਹੋ ਰਿਹਾ, ਮੈਂ ਫੇਰ ਵੀ ਘਰੋਂ ਚੱਲ ਕੇ ਤੁਰ ਕੇ ਪੈਦਲ ਇਹਨਾਂ ਕੋਲ ਆਇਆ ਵੀ ਕਿਉਂ ਨਾ ਆਪਾਂ ਉਹਨਾਂ ਦੀ ਹੈਲਪ ਕਰੀਏ ਇਸ ਵੀਡੀਓ ਰਾਹੀਂ, ਇਸ ਆਪਣੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਰਾਹੀਂ ਪਹੁੰਚ ਸਕੇ, ਕਿਉਂਕਿ ਸਰਕਾਰ ਤੱਕ ਪਹੁੰਚ ਸਕੇ ਵੀ ਪਿੰਡ ਦੇ ਵਿੱਚ ਇੰਨਾ ਜਿਹੜਾ ਨੁਕਸਾਨ ਹੋ ਰਿਹਾ, ਵੀ ਇਹਨਾਂ ਦਾ ਕੋਈ ਥੋੜ੍ਹਾ ਬਹੁਤਾ ਸਹਾਇਤਾ ਕੀਤੀ ਜਾਵੇ ਜਾਂ ਕੋਈ ਡਾਕਟਰੀ ਇਲਾਜ ਕਰਵਾਇਆ ਜਾਵੇ, ਚੰਗਾ ਡਾਕਟਰ ਭੇਜਿਆ ਜਾਵੇ। ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਖੁਦ ਡਾਕਟਰਾਂ ਨੂੰ ਇੱਦਾਂ ਇਹਨਾਂ ਦਾ ਕੁਛ ਨਹੀਂ ਪਤਾ ਲੱਗ ਰਿਹਾ। ਜੇ ਕੁਛ ਪੁੱਛਦੇ ਆ ਤਾਂ ਕਹਿ ਦਿੰਦੇ ਨੇ ਵੀ ਜ਼ਹਿਰੀਲਾ ਕੋਈ ਪਦਾਰਥ ਖਾ ਗਏ। ਇੱਕ ਪਸ਼ੂ ਖਾ ਜੂਗਾ, ਦੋ ਖਾ ਜਾਣਗੇ, ਵਾਡੇਲਾ ਸਾਰੇ ਤਾਂ ਨਹੀਂ ਖਾ ਜਾਣਗੇ। ਜਿੱਥੇ ਇਹ ਮਾਲ ਚਾਰ ਕੇ ਲੈ ਕੇ ਆਏ ਨੇ ਗੁਰਤੇਜ ਸਿੰਘ, ਉੱਥੇ ਆਪਣਾ ਮਲਕੀਤ ਸਿੰਘ ਮੁੰਨਾ, ਉੱਥੇ ਵੀ ਤਾਂ ਇਹ ਚਾਰ ਕੇ ਨਹੀਂ ਲੈ ਕੇ ਆਏ। ਅਲੱਗ-ਅਲੱਗ ਏਰੀਆ ਦੇ ਵਿੱਚ ਜਾਂਦੇ ਨੇ, ਜਾਂ ਐਂ ਤਾਂ ਹੈ ਨਹੀਂ ਵੀ ਇੱਥੋਂ ਡੇਲੀ ਵੀ ਸਾਰੇ ਸਪਰੇਅ ਕਰਤੀ ਜੀ, ਸਪਰੇਅ ਨਾਲ ਮਰ ਗਏ। ਹੁਣ ਵਿੱਚ ਗੱਲਾਂ ਆ ਰਹੀਆਂ ਨੇ, ਕਹਿੰਦੇ ਸਪਰੇਅ ਨਾਲ ਮਰਦੇ ਆ, ਐਂ ਵਾਹ ਹੁੰਦਾ। ਤੇ ਜੇ ਆਪਾਂ ਮੰਨੀਏ ਵੀ ਸਪਰੇਅ ਨਾਲ ਮਰਦੇ ਹੋਣ, ਇੱਕ ਜਿਹੜਾ ਇੱਕ ਮਾਲੀ ਆ ਉਸ ਦੇ ਮਾਲ ਪਸ਼ੂ ਮਰਨ, ਕਿਉਂਕਿ ਜੇ ਕੋਈ ਬਿਮਾਰੀ ਆ, ਅਲੱਗ-ਅਲੱਗ ਜਿੰਨੇ ਵੀ ਮਾਲੀ ਹੈਗੇ ਆ ਸਾਰਿਆਂ ਦੇ ਮਾਲ ਪਸ਼ੂ ਅੱਜ ਦੀ ਘੜੀ ਮਰ ਚੁੱਕੇ ਨੇ। ਕਿਉਂਕਿ ਅੱਜ ਮੈਨੂੰ ਲੱਗਦਾ ਪੈਂਤੀ ਤੋਂ ਪਲੱਸ ਜਿਹੜੇ ਇਹਨਾਂ ਦੇ ਮਾਲ ਨੇ, ਪਸ਼ੂ ਆ, ਲਗਭਗ ਸਾਰੇ ਜੋੜੀਏ ਜੇ ਪੈਂਤੀ ਤੋਂ ਚਾਲੀ ਦੇ ਪਲੱਸ ਅੱਜ ਮਰ ਚੁੱਕੇ ਨੇ। ਤੇ ਤੁਹਾਡੇ ਸਾਹਮਣੇ ਐਡਾ ਸੋਹਣਾ ਬੱਕਰਾ ਅੱਜ ਕੱਲ੍ਹ ਹਾਈਟ ਇਹਦੀ ਬਹੁਤ ਉੱਚੀ ਸੀਗੀ ਅਤੇ ਤੁਹਾਡੇ ਸਾਹਮਣੇ ਆ ਬੜਾ ਵਿਚਾਰਾ ਕਿੰਨੇ ਜਾਨ ਨਿਕਲੀ ਹੋਊ ਤੜਫ ਤੜਫ ਕੇ।
ਇਹਦਾ ਹਾਈਟ ਬਹੁਤ ਉੱਚਾ ਸੀਗਾ।
ਅਤੇ ਹਾਂਜੀ, ਆਪਾਂ ਗੱਲ ਕਰਦੇ ਹਾਂ, ਜਿਵੇਂ ਬਾਈ ਜੀ ਆਪਣੇ ਸੇਵਾ ਸਿੰਘ ਖੜ੍ਹੇ ਨੇ ਅਤੇ ਇੱਕ ਬਾਈ ਜਿਵੇਂ ਤੁਸੀਂ ਪਿੰਡ ਦੇ ਵਸਨੀਕ ਹੋ ਅੱਕਾਂਵਾਲੀ ਦੇ, ਤੁਹਾਨੂੰ ਇੱਕ ਇਹ ਪੁੱਛ ਰਹੇ ਹਾਂ ਵੀ ਇਹ ਗੱਲ ਸਾਬਤ ਆ, ਸੱਚ ਆ ਵੀ ਇੰਨਾ ਜਿਹੜਾ ਨੁਕਸਾਨ ਹੋ ਰਿਹਾ?
ਇਹ ਦੇਖੋ ਵੀਰ ਜੀ, ਗੱਲ ਸਾਬਤ ਹੈ, ਸੱਚ ਹੈ। ਆਪਣੇ ਇਕੱਲਾ ਮੈਂ ਨਹੀਂ ਕਹਿੰਦਾ, ਆਪਣੇ ਸਾਰੇ ਪਿੰਡ 'ਚ ਹੀ ਪਤਾ ਹੈਗਾ ਇਹ ਬਾਰੇ।
ਹਾਂਜੀ ਹਾਂਜੀ।
ਮੈਂ ਇਕੱਲਾ ਕੀ ਕਹੂੰਗਾ ਵੀ ਇਹ ਇਹਨਾਂ ਦੀਆਂ ਦੂਜੇ ਘਰਾਂ ਦੀਆਂ ਕੋਈ ਬੱਕਰੀਆਂ ਕਾਫੀਆਂ ਮਰੀਆਂ ਮੱਦੀ, ਕਾਕੇ ਦਾ ਮੁੰਡਾ ਜਿਹੜਾ ਹੁਣ ਇਹਦਾ ਬੱਕਰਾ ਮਰਿਆ, ਦੇਖ ਕਿੱਡਾ ਬੱਕਰਾ ਸੀ ਟੌਪ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਚਾਚਾ ਜੀ ਖੜ੍ਹੇ ਆ, ਤੁਹਾਡਾ ਤਾਂ ਕੋਈ ਨੁਕਸਾਨ ਹੋਇਆ ਚਾਚਾ ਜੀ?
ਇਹਨਾਂ ਦਾ ਵੀ ਬਹੁਤ
ਬਹੁਤ ਛੇ ਮਰ ਗਏ।
ਤੇਰੀਆਂ ਛੇ, ਅੱਛਾ, ਮੈਨੂੰ ਇਹਦੇ ਬਾਰੇ ਪਤਾ ਨਹੀਂ, ਉੱਧਰ ਕਿ ਗਏ ਨਹੀਂ ਹੁਣ।
ਨੁਕਸਾਨ ਹੋਇਆ ਜੀ। ਹਾਂਜੀ, ਇੱਕ ਬਾਈ ਨੂੰ ਸ਼ਾਇਦ ਨਾ ਪਤਾ ਹੋਵੇ, ਮੈਂ ਤੁਹਾਨੂੰ ਨਾਮ ਗਿਣਾ ਦਿੰਦਾ ਮੋਟੇ ਮੋਟੇ ਜਿੰਨਾ ਕੁ ਮੈਨੂੰ ਪਤਾ ਗਾ।
ਅਤੇ
ਕਾਕਾ ਸਿੰਘ ਸਨ of Shankar Singh, ਉਹਨਾਂ ਦੀਆਂ ਵੀ ਬੱਕਰੀਆਂ ਮਰ ਚੁੱਕੀਆਂ ਨੇ, ਉਹਨਾਂ ਦੀਆਂ ਪੰਜ ਛੇ ਉਹਨਾਂ ਦੀਆਂ ਮਰ ਚੁੱਕੀਆਂ ਨੇ ਅਤੇ ਅੱਜ ਵਿਚਾਰੇ ਦੇ ਸੁੱਖ ਹੋਵੇ ਤਾਂ ਵੀ ਚੰਗੀ ਗੱਲ ਆ।
ਅੱਛਾ, ਹਾਂ, ਉਹਨਾਂ ਦੇ ਧਿਆਨ 'ਚ ਇਹ ਗੱਲ। ਛੇ, ਪੰਜ ਛੇ ਉਹਨਾਂ ਦੀਆਂ, ਉਹਨਾਂ ਨੇ ਦੱਸਿਆ ਸੀ ਮੈਨੂੰ।
ਅਤੇ ਆਪਣਾ ਗੁਰਤੇਜ ਸਿੰਘ ਸਨ of ਝੰਡਾ ਸਿੰਘ, ਇਹਨਾਂ ਦੀਆਂ ਵੀ ਜਿਹੜੀਆਂ ਬੱਕਰੀਆਂ ਮਰ ਚੁੱਕੀਆਂ ਨੇ। ਇੱਧਰ ਆਪਣੇ ਮਲਕੀਤ ਸਿੰਘ ਮੁੰਨਾ, ਅਤੇ ਇਹਨਾਂ ਦੀਆਂ ਵੀ ਦੋ ਤਿੰਨ ਬੱਕਰੀਆਂ ਮਰ ਚੁੱਕੀਆਂ ਨੇ ਅਤੇ ਹੋਰ ਵੀ ਕਾਫੀ ਸਾਰੇ ਮਾਲੀ ਨੇ ਜਿਹੜੇ ਉਹਨਾਂ ਦਾ ਮਾਲ ਦਾ ਨੁਕਸਾਨ ਹੋ ਰਿਹਾ।
ਹੂੰ ਹੂੰ।
ਮੈਂ ਉਸ ਬਾਈਆਂ ਦਾ ਨਾਂ ਨਹੀਂ ਜਾਣਦਾ ਜਿਹਦੀਆਂ ਵੀਹ ਬਾਈ ਬੱਕਰੀਆਂ ਮਰ ਚੁੱਕੀਆਂ ਨੇ ਅਤੇ ਉਹ ਵੀ ਆਪਣੇ ਪਿੰਡ ਤੋਂ ਵਸਨੀਕ ਨੇ, ਕਿਉਂਕਿ ਛੋਟਾ ਨਾਮ ਆ ਉਹਨਾਂ ਦਾ, ਚੱਲ ਮੈਂ ਉਹ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਾਰਿਆਂ ਨੂੰ ਪਤਾ ਆ। ਜੇ ਤੁਸੀਂ ਆਓ, ਕੋਈ ਵੀ ਮਹਿਕਮੇ ਵਾਲਾ ਗਾ ਅਤੇ ਜੇ ਕੋਈ ਇਹਨਾਂ ਦੀ ਸਹਾਇਤਾ ਕਰ ਸਕਦਾ ਜ਼ਰੂਰ ਕਰੋ। ਜੇ ਕੋਈ ਬਾਹਰਲੀ ਕੰਟਰੀ ਦੇ ਵਿੱਚ ਬੈਠਾ ਵੀਰ, ਉਹ ਵੀ ਇਹਨਾਂ ਦੀ ਸਹਾਇਤਾ ਕਰੋ, ਕਿਉਂਕਿ ਘੱਟੋ ਘੱਟ ਇੱਕ ਘਰ ਦਾ ਤਿੰਨ ਚਾਰ ਲੱਖ ਦਾ ਨੁਕਸਾਨ ਹੋਣਾ ਇਹ ਜਰਨਾ ਬਹੁਤ ਵੱਡੀ ਗੱਲ ਆ। ਜੇ ਆਪਣਾ ਦਸ ਰੁਪਏ ਦਾ ਨੁਕਸਾਨ ਹੋ ਜੇ, ਆਪਾਂ ਨੂੰ ਉਹ ਵੀ ਜਰਨਾ ਔਖਾ ਹੋ ਜਾਂਦਾ। ਅਤੇ ਕਿਉਂਕਿ ਘਰੋਂ ਜਦੋਂ ਇੰਨੇ ਜਿਹੜੇ ਮਾਲ ਦੇ ਜੀਅ ਜਾਂਦੇ ਨੇ, ਬਹੁਤ ਦੁੱਖ ਵਾਲੀ ਗੱਲ ਆ। ਇਹਨਾਂ ਨੂੰ ਜਿਹੜਾ ਇਹਨਾਂ ਕੋਲੇ ਬਾਕੀ ਮਾਲ ਰਹਿ ਗਿਆ, ਦੋ ਚਾਰ ਬੱਕਰੀਆਂ ਰਹਿ ਗਈਆਂ, ਉਹਨਾਂ ਦਾ ਵੀ ਇਹਨਾਂ ਨੂੰ ਆਸ ਨਹੀਂ ਹੈਗਾ ਵੀ ਉਹ ਬਚਣਗੀਆਂ। ਉਹਨਾਂ ਦਾ ਵੀ ਐਂ ਲੱਗਦਾ ਇਹਨਾਂ ਨੂੰ ਵੀ ਹੁਣ ਕੁਛ ਹੋਊ, ਹੁਣ ਕੁਛ ਹੋਊ, ਇਹਨਾਂ ਦੇ ਮਨ ਦੇ ਵਿੱਚ ਡਰ ਬੈਠ ਰਿਹਾ। ਆਜੋ ਆਪਾਂ ਗੁਰਤੇਜ ਸਿੰਘ ਨਾਲ ਗੱਲ ਕਰਦੇ ਹਾਂ। ਹਾਂਜੀ ਤਾਇਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਜਿਵੇਂ ਆਪਣੇ ਮਾਲ ਪਸ਼ੂ ਆ ਜੀ, ਤੁਹਾਡੇ ਪੰਜ ਛੇ ਬੱਕਰੀਆਂ ਮਰ ਚੁੱਕੀਆਂ ਨੇ ਅਤੇ ਤੁਸੀਂ ਕਹਿ ਰਹੇ ਸੀਗੇ, ਮੈਂ ਤੁਹਾਡੇ ਕੋਲ ਗਿਆ ਸੀ ਪਹਿਲਾਂ ਹੀ, ਵੀਡੀਓ ਪਾਈ ਸੀ ਤੁਹਾਡੀ, ਅਤੇ ਉਸ ਦੇ ਵਿੱਚ ਇਹ ਕਿਵੇਂ ਕਿਹੜੀ ਸਥਿਤੀ ਦੇ ਵਿੱਚ ਆ ਕੇ ਜਿਹੜੇ ਆਪਣੇ ਮਾਲ ਪਸ਼ੂ ਮਰਦੇ ਆ ਜਾਂ ਜਦੋਂ ਵੀ ਕੀ ਕਾਰਨ ਹੁੰਦਾ ਗਾ?
ਇਹ ਤਾਂ ਬੇਟਾ ਗੱਲ ਐਂ ਆ ਬਸ ਥੋੜ੍ਹੀ ਜਿਹੀ ਕੇਰਾਂ ਮੋਖ ਲੱਗੀ ਵੀ ਦਸ ਮਿੰਟਾਂ ਬਾਅਦ ਬਸ ਪੂਰਾ ਐਂ ਰਿੰਝ ਕੇ ਮਰਦੇ ਆ ਪੂਰਾ।
ਹਾਂਜੀ। ਅੱਛਾ ਅੱਛਾ ਜੀ।
ਆਹ ਵੀ ਔਖਾ ਹੋ ਕੇ ਮਰਿਆ ਦੇਖੋ।
ਹਾਂ, ਔਖਾ ਹੋ ਕੇ।
ਤੁਹਾਨੂੰ ਐਦਾਂ ਪਤਾ ਲੱਗਦਾ ਉਹਦੇ ਵਿੱਚ ਜਦੋਂ ਬਿਮਾਰ ਹੁੰਦਾ ਜਾਂ ਇੱਕ ਦਿਨ ਪਹਿਲਾਂ ਪਤਾ ਲੱਗ ਗਿਆ ਹੋਵੇ?
ਨਾ ਜੀ, ਹੁੰਦੀ ਤੁਰਤੀ ਕੰਮ ਹੈ ਤਾਂ ਬਸ।
ਅੱਛਾ ਜੀ।
ਹਾਂ, ਦੋ ਘੰਟਿਆਂ ਦੇ ਅੰਦਰ ਅੰਦਰ ਮਰ ਜਾਂਦਾ।
ਅੱਛਾ।
ਪਹਿਲਾਂ ਪਰਸੋਂ ਚ- ਮਰੀ ਇੱਕ ਬੱਕਰੀ, ਉਹਦਾ ਵੀ ਇਹੀ ਹਾਲ ਹੋਇਆ।
ਅੱਛਾ ਅੱਛਾ ਜੀ।
ਦੋ ਘੰਟੇ ਥੋੜ੍ਹੀ ਮੋਕ ਲੱਗੀ ਅਤੇ ਬਸ ਉਹ ਦੋ ਘੰਟਿਆਂ ਬਾਅਦ ਉਹ ਮਰ ਗਈ ਵਿਚਾਰੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅੱਛਾ, ਇੱਕ ਕੱਲ੍ਹ ਮਰੀ ਹੈ ਜਿਹੜੀ ਕੱਲ੍ਹ, ਉਹਦਾ ਵੀ ਬਸ ਇਹੀ ਹਾਲ ਹੋਇਆ। ਅਤੇ ਇੱਕ ਪੰਦਰਾਂ ਤਰੀਕ ਨੂੰ ਮਰੀਆਂ ਦੋ ਇਕੱਠੀਆਂ, ਅਤੇ ਉਹਨਾਂ ਦਾ ਵੀ ਬਸ ਇਹੀ ਹਾਲ ਹੋਇਆ।
ਹਾਂਜੀ ਹਾਂਜੀ। ਹਾਂਜੀ।
ਇੱਕ ਪਹਿਲਾਂ ਮਰ ਗਈ, ਉਹਦਾ ਵੀ ਇਹੀ ਹਾਲ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੰਦਰਾਂ ਦਿਨਾਂ ਦੇ ਵਿੱਚ ਪੰਜ ਛੇ ਨਗ ਮਰ ਗਏ ਸਾਰੇ।
ਹਾਂਜੀ ਹਾਂਜੀ ਹਾਂਜੀ।
ਹੈਂ।
ਬੜਾ ਨੁਕਸਾਨ ਹੋਇਆ।
ਅਤੇ ਬਹੁਤ ਬੜਾ ਨੁਕਸਾਨ ਹੋ ਰਿਹਾ ਵਿਚਾਰੇ ਦਾ, ਬਹੁਤ ਮਾੜਾ ਹੋਇਆ, ਕਿਉਂਕਿ ਆਪਾਂ ਇਹੀ ਕਹਿੰਦੇ ਹਾਂ ਸਰਕਾਰ ਅੱਗੇ, ਜਿਹੜੇ ਕੋਈ ਸਰਕਾਰੀ ਅਹੁਦੇ 'ਤੇ ਬੈਠੇ ਨੇ ਮੁਲਾਜ਼ਮ ਨੇ, ਜੇ ਕਿਸੇ ਦਾ ਹੱਥ ਪੈਂਦਾ ਹੁੰਦਾ, ਮੁਲਾਜ਼ਮ ਸਭ ਕੁਛ ਕਰ ਸਕਦੇ ਨੇ, ਸਰਕਾਰਾਂ ਤੱਕ ਇਹ ਗੱਲਾਂ ਪਹੁੰਚਾ ਸਕਦੇ ਨੇ, ਕਿਉਂਕਿ ਅਸੀਂ ਇਸ ਮੀਡੀਆ ਰਾਹੀਂ ਇਹ ਸੋਚਦੇ ਹਾਂ ਵੀ ਇਹ ਗੱਲਾਂ ਜਿਹੜੀਆਂ ਮੀਡੀਆ ਦੇ ਰਾਹੀਂ ਸਰਕਾਰਾਂ ਤੱਕ ਪਹੁੰਚਣ ਵੀ ਇਸ ਪਿੰਡ ਦੇ ਵਿੱਚ ਇੰਨਾ ਨੁਕਸਾਨ ਹੋ ਰਿਹਾ, ਇਹਨਾਂ ਨੂੰ ਕੋਈ ਮੁਆਵਜ਼ਾ ਦਵਾਇਆ ਜਾਵੇ ਬੱਕਰੀ ਦੇ ਹਿਸਾਬ ਨਾਲ ਜਾਂ ਕੋਈ ਇਹਨਾਂ ਦੀ ਹੈਲਪ ਹੋ ਜੇ, ਕਿਉਂਕਿ ਵਿੱਚ ਤਾਂ ਇੱਦਾਂ ਗੇ ਇਹ ਬੱਕਰੀਆਂ ਲੈ ਨਹੀਂ ਸਕਦੇ ਅੱਗੇ, ਕਿਉਂਕਿ ਕਾਰਨ ਇਹਨਾਂ ਰਾਹੀਂ ਇਹਨਾਂ ਨੇ ਵੇਚ ਕੇ ਇਹੀ ਟਾਈਮ ਪਾਸ ਕਰ ਸਕਦੇ ਆ।
ਹਾਂ,
ਹੁਣ ਇਹਨਾਂ ਨੂੰ ਵੇਚ ਵੀ ਨਹੀਂ ਸਕਦੇ। ਵਿੱਚ ਇਹੋ ਜਿਹੇ ਦੋ ਚਾਰ ਘਰ ਇੱਦਾਂ ਦੇ ਵੀ ਨੇ ਜਿਹੜੇ ਕੈਮਰੇ ਦੇ ਸਾਹਮਣੇ ਨਹੀਂ ਆ ਰਹੇ, ਉਹ ਬੋਲ ਰਹੇ ਨੇ, ਡਰ ਬੈਠ ਗਿਆ ਅੰਦਰ ਵੀ ਸਾਡਾ ਮਾਲ ਪਸ਼ੂ ਆ ਜਿਹੜਾ ਵਿਕਣਾ ਨਹੀਂ ਹੈਗਾ ਅਤੇ ਬਾਅਦ ਦੇ ਵਿੱਚ ਵਿਕਣਾ ਨਹੀਂ।
ਵਿਕਣਾ ਨਹੀਂ ਮੁੜ ਕੇ।
ਮੈਂ ਇੱਕ ਇਹ ਵੀ ਇਹਨਾਂ ਨੂੰ ਕਹਿਣਾ ਗਾ, ਸਰਕਾਰ ਅੱਗੇ ਇਹੀ ਬੇਨਤੀ ਕਰਦਾ, ਅਪੀਲ ਕਰਦਾ, ਕਿਉਂਕਿ ਇਹ ਜੇ ਮਾਲ ਪਸ਼ੂ ਵੇਚ ਕੇ ਜਾਂਦੇ ਨੇ ਤਾਂ ਵੇਚਣ ਜਾਂਦਾ, ਇਹ ਤਾਂ ਵੇਚ ਕੇ ਆ ਜਾਣਗੇ ਘੱਟ ਵੱਧ ਦੇ ਵਿੱਚ, ਕਿਸੇ ਦੇ ਘਰੇ ਜਾ ਕੇ ਫਿਰ ਵੀ ਨੁਕਸਾਨ ਹੁੰਦਾ, ਉਹ ਵੀ ਬਹੁਤ ਮਾੜੀ ਗੱਲ ਆ। ਅਤੇ ਇਸ ਬਾਰੇ ਤੁਸੀਂ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦਿਓ ਅਤੇ ਸਾਰੀ ਵੀਡੀਓ ਜ਼ਰੂਰ ਸੁਣਿਓ ਵੀ ਕੀ ਗੱਲਬਾਤ ਇਹ ਗੱਲ ਸਹੀ ਆ ਜਾਂ ਨਹੀਂ।
ਬਸ ਇਹ
ਆਜੋ ਆਪਾਂ ਇੱਧਰ ਮਲਕੀਤ ਸਿੰਘ ਮੁੰਨੇ ਨਾਲ ਵੀ ਗੱਲ ਕਰਦੇ ਹਾਂ, ਜਿਵੇਂ ਇਹਨਾਂ ਦਾ ਇਹ ਬੱਕਰਾ ਗਾ। ਹਾਂਜੀ, ਇਹ ਜੇ ਤੁਹਾਡਾ ਜਿਵੇਂ ਬੱਕਰਾ ਸੀਗਾ ਜੀ, ਇਸ ਨੂੰ ਕਿੰਨੇ ਕੁ ਦਿਨ ਬਿਮਾਰ ਹੋਏ ਨੂੰ ਹੋਏ ਸੀ?
ਹਾਂਜੀ। ਇਹ ਜੀ ਕੱਲ੍ਹ ਹੀ ਬਿਮਾਰ ਹੋਇਆ ਬਸ ਕੱਲਾ।
ਹਾਂਜੀ।
ਕੱਲਾ।
ਹਾਂਜੀ। ਹਾਂਜੀ, ਵਿਚਾਰੇ ਇਹ ਭਾਵੁਕ ਹੋ ਗਏ ਨੇ, ਕਿਉਂਕਿ ਕੋਈ ਵੀ ਆ ਕਿਸੇ ਤੋਂ ਕੋਈ ਗੱਲ ਨਹੀਂ ਜਰੀ ਜਾਂਦੀ, ਆਪਦੀ ਗੱਲ ਨਹੀਂ ਦੱਸ ਸਕਦੇ। ਇੰਨਾ ਇਹਨਾਂ ਦਾ ਪਿਆਰ ਸੀ ਇਹਦੇ ਨਾਲ, ਇੰਨਾ ਲਗਨ ਸੀਗਾ। ਅੱਜ ਕੱਲ੍ਹ ਬੱਕਰੇ ਤੋਂ ਜੇ ਕੋਈ ਅੱਗੇ ਕੋਈ ਬੱਚਾ ਲੈਣਾ ਗਾ ਤਾਂ ਉਸਦੀ ਫੀਸ ਤੁਹਾਨੂੰ ਪਤਾ ਆ ਸਾਰਿਆਂ ਨੂੰ ਵੀ ਲਗਭਗ ਹਜ਼ਾਰ ਰੁਪਇਆ ਗਾ। ਹਜ਼ਾਰ ਰੁਪਇਆ ਦੇ ਕੇ ਇਹ ਮਾਲੀ ਕਿੱਥੋਂ ਟਾਈਮ ਪਾਸ ਕਰ ਲੈਣਗੇ? ਇਹਦੇ ਨਾਲ ਸਾਰੇ ਪਿੰਡ ਦੇ ਜਿਹੜੇ ਮਾਲੀ ਸੀਗੇ, ਮਾਲ ਵਾਲੇ, ਉਹ ਇਹਦੇ ਨਾਲ ਇਹ ਤੋਂ ਬੱਚੇ ਲੈਂਦੇ ਸੀਗੇ। ਅਤੇ ਇੱਕ ਇਹਨਾਂ ਨੂੰ ਬੜਾ ਦੁੱਖ ਹੋ ਰਿਹਾ, ਤੁਹਾਡੇ ਸਾਹਮਣੇ ਆ ਜਿਵੇਂ ਮਲਕੀਤ ਸਿੰਘ ਮੁੰਨਾ ਜੀ ਨੇ, ਇਹ ਰੋ ਰਹੇ ਨੇ, ਕਿਉਂਕਿ ਕਾਰਨ ਇਹਨਾਂ ਦਾ ਜਿਹੜਾ ਵਿੱਚੋਂ ਦਿਲ ਆ, ਇਸ ਚੀਜ਼ ਨੂੰ ਦੇਖ ਕੇ ਵਲੂੰਧਰਿਆ ਜਾਂਦਾ। ਕੋਈ ਵੀ ਆਪਣੇ ਪਰਿਵਾਰ ਦਾ ਜਿਵੇਂ ਜੀਅ ਹੁੰਦਾ ਗਾ, ਉਸੇ ਤਰ੍ਹਾਂ ਇਹ ਵੀ ਇਹਨਾਂ ਦੇ ਪਰਿਵਾਰ ਦਾ ਜੀਅ ਆ। ਅਤੇ ਮੈਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ। ਮੈਂ ਸਾਰਿਆਂ ਨੂੰ ਇਹੀ ਕਹਿਣਾ, ਪਿੰਡ ਵਾਲਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਤੁਸੀਂ ਇਹਨਾਂ ਦੀ ਵੀਡੀਓ ਸ਼ੇਅਰ ਕਰੋ, ਵੀ ਸਰਕਾਰਾਂ ਤੱਕ ਪਹੁੰਚਾਓ, ਸਰਕਾਰੀ ਜਿਹੜੇ ਡਾਕਟਰਾਂ ਤੱਕ ਉੱਥੇ ਪਹੁੰਚਾਈਏ।
ਡਾਕਟਰਾਂ ਦਾ ਇਲਾਜ ਹੋਵੇ, ਪਹੁੰਚਾਓ ਗੱਲ।
ਅਤੇ ਜਿਵੇਂ ਅਸੀਂ ਪਿੰਡ ਦੇ ਕੋਈ ਵੀ ਡਾਕਟਰ ਨੇ, ਉਹਨਾਂ ਨੂੰ ਵੀ ਮੈਂ ਇਹੀ ਗੱਲ ਕਹਿਣਾ, ਕੋਈ ਡੰਗਰ ਡਾਕਟਰ ਆ, ਸਰਕਾਰੀ ਡਾਕਟਰ ਆ, ਕੋਈ ਲ- ਨੇੜੇ ਤੇੜੇ ਪਿੰਡਾਂ ਦੇ ਵਿੱਚ ਲਵੇ ਲਾਉਣੇ ਪਿੰਡ ਜਿੱਥੇ ਵੀ ਹੈਗੇ ਨੇ, ਅਤੇ ਜੇ ਕੋਈ ਉੱਥੋਂ ਦਾ ਵੀ ਡਾਕਟਰ ਮਿਲਦਾ, ਸਾਨੂੰ ਇੱਕ ਵਾਰ ਜ਼ਰੂਰ ਕਾਲ ਕਰ ਲਓ। ਅਸੀਂ ਆ ਕੇ ਜੇ ਕੋਈ ਬਿਮਾਰੀ ਦਾ ਇਹਨਾਂ ਦਾ ਹੱਲ ਹੋ ਜਾਵੇ, ਅਸੀਂ ਖੁਦ ਨਾਲ ਲੱਗ ਕੇ ਅਸੀਂ ਇਹਨਾਂ ਦੀ ਹੈਲਪ ਕਰੀਏ ਅਤੇ ਜਿਹੜੇ ਹੋਰ ਮਾਲੀ ਨੇ ਉਹਨਾਂ ਦਾ ਮਾਲ ਆਪਾਂ ਬਚਾ ਸਕੀਏ।
ਹਾਂਜੀ।
ਅਤੇ ਆਪਣਾ ਪਿੰਡ ਦਾ ਇਹੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦਾ ਫਾਇਦਾ ਗਾ ਵੀ ਅਸੀਂ ਇਹਨਾਂ ਦੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ ਅਤੇ ਇਹਨਾਂ ਦੇ ਪਰਿਵਾਰਾਂ ਦੇ ਜਿਹੜੇ ਘਰ ਚੱਲਦੇ ਰਹਿਣ। ਇਹਨਾਂ ਦੇ ਜਿਹੜੇ ਖਰਚੇ ਨੇ ਇਹਨਾਂ ਬੱਕਰੀਆਂ ਰਾਹੀਂ ਖਰਚੇ ਚੱਲਦੇ ਨੇ, ਹੋਰ ਕਿਸੇ ਪਾਸੋਂ ਇਹਨਾਂ ਦਾ ਕੋਈ ਗੁਜ਼ਾਰਾ ਨਹੀਂ ਹੈਗਾ। ਕਿਸੇ ਕੋਲੇ ਜ਼ਮੀਨ ਨਹੀਂ, ਜਾਇਦਾਦ ਨਹੀਂ ਹੈਗੀ। ਜਿਹੜੀ ਇਹਨਾਂ ਦੀ ਜਾਇਦਾਦ ਜ਼ਮੀਨ ਆ, ਮੰਨ ਲਓ ਬੱਕਰੀਆਂ ਨੇ, ਇਹ ਵਿਚਾਰੀਆਂ ਇਹਨਾਂ ਦੇ ਖੁੰਝ ਰਹੀਆਂ ਨੇ, ਕਿਉਂ ਮਰ ਰਹੀਆਂ ਨੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਜਿੰਨਾ ਵੀ ਇਹਨਾਂ ਦਾ ਮਾਲ ਬਚ ਗਿਆ ਅਤੇ ਉਹਨਾਂ ਨੂੰ ਤੰਦਰੁਸਤੀ ਰੱਖੇ, ਇਹੋ ਜਿਹੀ ਬਿਮਾਰੀ ਤੋਂ ਉਹਨਾਂ ਨੂੰ, ਬੱਕਰੀਆਂ ਨੂੰ, ਜਿਹੜੇ ਮਾਲ ਪਸ਼ੂ ਉਹਨਾਂ ਨੂੰ ਬਚਾ ਕੇ ਰੱਖੇ। ਅਤੇ ਇੱਕ ਸਰਕਾਰੀ ਡਾਕਟਰ ਨੇ ਜਿਹੜੇ, ਉਹਨਾਂ ਤੱਕ ਜੇ ਕਿਸੇ ਕੋਲੇ ਮੈਡੀਸਨ ਨਹੀਂ ਹੈਗੀ ਤਾਂ ਤੁਸੀਂ ਉਹ ਵੀ ਪ੍ਰੂਫ ਆਪਾਂ ਨੂੰ ਫੋਨ ਕਰ ਸਕਦੇ ਹੋ, ਕਿਉਂਕਿ ਅਸੀਂ ਖੁਦ ਆਪ ਲੈ ਕੇ ਦੇਵਾਂਗੇ, ਅਸੀਂ ਹੈਲਪ ਕਰਾਂਗੇ। ਇਹਨਾਂ ਕੋਲ ਤਾਂ ਐਡੀ ਵੀ ਗੁੰਜਾਇਸ਼ ਨਹੀਂ ਹੁੰਦੀ ਵਿੱਚ ਮਾਲੀਆਂ ਕੋਲੇ ਵੀ ਵੈਕਸੀਨ ਨੂੰ ਆਪਦੇ ਕੋਲੇ, ਉਹਨਾਂ ਕੋਲੇ ਪੂਰਾ ਪੈਸਾ ਨਹੀਂ ਹੁੰਦਾ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਮੇਰਾ ਨੰਬਰ ਸਕਰੀਨ 'ਤੇ ਵੀ ਚੱਲੂਗਾ, ਤੁਸੀਂ ਸਕਰੀਨ 'ਤੇ ਜ਼ਰੂਰ ਕਾਲ ਕਰੋ। ਜਿਹੜੇ ਹੈਲਪ ਨੇ ਵੀਰ ਕਰ ਸਕਦੇ, ਜ਼ਰੂਰ ਹੈਲਪ ਕਰੋ। ਮੈਂ ਖੁਦ ਇਹਨਾਂ ਨਾਲ ਨੰਬਰ ਜ਼ਰੂਰ ਪਾਊਂਗਾ। ਅਤੇ ਹਾਂਜੀ ਸੇਵਾ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਵੇਂ ਹੈਲਪ ਇਹਨਾਂ ਦੀ ਕਰਨੀ ਚਾਹੀਦੀ ਹੈ ਕਿ ਨਹੀਂ, ਹੈਲਪ ਯੋਗ ਹੈਗੇ ਜਾਂ ਨਹੀਂ?
ਹੈਲਪ ਯੋਗ ਹੈਗੇ ਨੇ।
ਹਾਂਜੀ।
ਇਕੱਲਾ ਇਹ ਨਹੀਂ, ਬਾਕੀ ਜਿਹਦੀਆਂ ਮਰੀਆਂ ਨੇ ਹੋਰ ਵੀ ਪਰਿਵਾਰਾਂ ਦੀਆਂ, ਉਹਨਾਂ ਦੀ ਵੀ ਹੈਲਪ ਕਰਨ ਦਾ ਜ਼ਰੂਰ ਹੱਕ ਬਣਦਾ ਹੈਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਸਰਕਾਰਾਂ ਨੂੰ ਕਹਿੰਦੇ ਹਾਂ, ਡਾਕਟਰਾਂ ਨੂੰ ਕਹਿੰਦੇ ਹਾਂ ਵੀ ਇਹਨਾਂ ਦੀ ਪਿੰਡ 'ਚ ਦੇਖਭਾਲ, ਆਉਣ ਵਾਲੇ ਸਮੇਂ 'ਚ ਮੂਹਰੇ ਹੋਰ ਵੀ ਪਸ਼ੂਆਂ ਦਾ ਨੁਕਸਾਨ ਹੋ ਸਕਦਾ ਹੈਗਾ।
ਹਾਂਜੀ। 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 ਹਾਂਜੀ ਹਾਂਜੀ।
ਮਾਲ ਪਸ਼ੂ ਦੂਜੇ ਵੱਡਿਆਂ ਦਾ ਨੁਕਸਾਨ ਹੋ ਸਕਦਾ ਹੈਗਾ।
ਹਾਂਜੀ ਹਾਂਜੀ।
ਵੀ ਇਹਨਾਂ ਨੂੰ ਦਵਾਈ ਸਹੀ ਟਾਈਮ 'ਤੇ ਵਧੀਆ ਦਿੱਤੀ ਜਾਵੇ।
ਹਾਂਜੀ। ਧੰਨਵਾਦ ਜੀ। ਅਤੇ ਇਹਨਾਂ ਦੇ ਵਿਚਾਰ ਸੀਗੇ ਤੁਹਾਡੇ ਸਾਹਮਣੇ ਆ, ਜਿਵੇਂ ਆਪਾਂ ਨੂੰ ਵਿਚਾਰ ਦਿੱਤੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨਾਂ ਤੋਂ ਵੀ ਰਿਹਾ ਨਹੀਂ ਗਿਆ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਐਡਾ ਵੱਡਾ ਬੱਕਰਾ ਵੀ ਉਹ ਵਿਚਾਰਾ ਚੱਲ ਵਸਿਆ, ਵੀ ਮਰ ਗਿਆ। ਅਤੇ ਕਿਉਂਕਿ ਇਹਨਾਂ ਨੇ ਵੀ ਕਿਹਾ ਯਾਰ ਖੁਦ ਮੇਰਾ ਵੀ ਹੱਕ ਬਣਦਾ, ਹਮਦਰਦੀ ਹੋ ਕੇ ਸਾਡੇ ਨਾਲ ਖੜ੍ਹੇ ਨੇ, ਵੀਡੀਓ ਦੇ ਵਿੱਚ ਸ਼ਾਮਲ ਹੋਏ ਨੇ। ਅਤੇ ਸਾਰਿਆਂ ਨੂੰ ਮੈਂ ਵੱਧ ਤੋਂ ਵੱਧ ਇਹੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਕੀਤੀ ਜਾਵੇ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you ਬਾਈ।